ਦੋਹਰਾ। ਰਾਹਕ ਪੂਰਬ ਸਿੱਖ ਜੋ ਬੋਲਿਓ ਦੁਐ ਕਰ ਬੰਦ। ਹੁਣ ਇਸੇ ਤਰ੍ਹਾਂ ਇਸ ਜ਼ਿਮੀਂਦਾਰ ਨੇ, ਰਾਹਕ ਜ਼ਿਮੀਂਦਾਰ ਨੂੰ ਕਹਿੰਦੇ ਨੇ, ਸੰਸਕ੍ਰਿਤੀ ਸ਼ਬਦ ਹੈ, ਹੱਥ ਜੋੜੇ ਕਲਗੀਧਰ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਹ ਬੇਨਤੀ ਕਰਦਾ ਹੈ, ਕੁਦਰਤ ਕੋ ਕੁਛ ਪਤਾ ਮੁਝ ਦਰਸਾਵੋ ਸੁਖ ਕੰਦ। ਹੇ ਸੁੱਖਾਂ ਦੇ ਦਾਤੇ, ਹੇ ਧੰਨ ਨਾਨਕ ਨਿਰੰਕਾਰੀ ਸਤਿਗੁਰੂ ਜੀਓ, ਮੈਨੂੰ ਇਹ ਜਿਹੜੀ ਕੁਦਰਤ ਦੀ ਤੁਸੀਂ ਗੱਲ ਕਰਦੇ ਹੋ, ਮੈਨੂੰ ਕੁਛ ਕੁਦਰਤ ਦਾ ਗਿਆਨ ਕਰਾਓ ਕਿ ਕੁਦਰਤ ਕੀ ਚੀਜ਼ ਹੈ, ਕੁਦਰਤ ਕਿਵੇਂ ਵਰਤਦੀ ਹੈ, ਕੁਦਰਤ ਰਹਿੰਦੀ ਕਿੱਥੇ ਹੈ, ਕਿਹੋ ਜਿਹਾ ਕੁਦਰਤ ਦਾ ਸਰੂਪ ਹੈ। ਇਹ ਇਸ ਜ਼ਿਮੀਂਦਾਰ ਨੇ ਬੇਨਤੀ ਕੀਤੀ। ਸੰਕਰ ਛੰਦ। ਸੁਨ ਕਰ ਤੇ ਕੇ ਬਾਚਨ ਗੁਰ ਨਾਨਕ ਕਰੀ ਗਿਰਾ ਉਚਾਰ। ਉਹਦੀ ਬੇਨਤੀ ਸੁਣ ਕਰਕੇ ਧੰਨ ਸ੍ਰੀ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਦੇ ਘਰ ਦੇ ਵਿੱਚ ਆ ਕੇ ਆਪਣੇ ਅੰਮ੍ਰਿਤ ਭਰੇ ਬਚਨ, ਅੰਮ੍ਰਿਤਮਈ ਬਾਣੀ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬਚਨ ਕਰਦੇ ਹਨ। ਜਾਹੋ ਖੇਤ ਮੈਂ ਬੂਟ ਪਾਰੋ, ਦੇਖੋ ਕੁਦਰਤ ਭਾਰ। ਕਿਉਂਕਿ ਕਣਕ ਬੀਜੀ ਹੋਈ ਸੀ, ਸਾਰੇ ਚੰਗੇ ਬੂਝੇ ਪਏ ਹੋਏ ਸਨ, ਪੂਰੀ ਫਸਲ ਮੱਲੀ ਹੋਈ ਸੀ। ਮਹਾਰਾਜ ਕਹਿਣ ਲੱਗੇ, ਜੇ ਤੂੰ ਇਹ ਕੁਦਰਤ ਦੇਖਣੀ ਹੈ ਆਪਣੇ ਖੇਤ ਵਿੱਚ ਜਾ, ਆ ਜਿਹੜੀ ਕਣਕ ਬੀਜੀ ਹੋਈ ਹੈ ਇਹਦਾ ਇੱਕ ਚੰਗਾ ਬੂਝਾ, ਭਾਵ ਕਿ ਕਣਕ ਦਾ ਇੱਕ ਬੂਟਾ ਪੁੱਟ ਕੇ ਦੇਖ। ਅਚਰਜ ਜੇ ਕੋ ਰੂਪ ਲਖੀਅਤ, ਸਕੈ ਕੌਣ ਨਾ ਚੀਨ। ਕਿਉਂਕਿ ਜੋ ਕੁਦਰਤ ਹੈ ਉਹਦਾ ਜਿਹੜਾ ਰੂਪ ਹੈ ਉਹ ਅਲੱਗ ਹੈ, ਨਾ ਲਿਖਿਆ ਜਾਣ ਵਾਲਾ। ਵੀ ਉਹਦੇ ਕੁਦਰਤ ਦੇ ਕਰਿਸ਼ਮੇ ਨੂੰ ਕੌਣ ਜਾਣ ਸਕਦਾ ਹੈ, ਕਿਉਂਕਿ ਬੜਾ ਅਚਰਜ ਹੈ। ਅਚਰਜ ਹੁੰਦਾ ਹੈ ਆਪਣੀ ਬੁੱਧੀ ਤੋਂ ਪਰੇ, ਜਿਹਨੂੰ ਆਪਾਂ ਗੱਲ ਨੂੰ ਸਮਝ ਨਾ ਸਕੀਏ। ਉਹਦੇ ਕੁਦਰਤ ਦੇ ਨਜ਼ਾਰੇ ਹੀ ਐਸੇ ਹਨ। ਸੁਰ ਨਰ ਅਸੁਰ ਅਹਿ ਤਰਹਿ, ਤਾਂ ਕੇ ਉਰਦ ਜਿਨਹਿ ਕੀਨ। ਸੁਰ ਕਹਿੰਦੇ ਨੇ ਦੇਵਤਿਆਂ ਨੂੰ, ਨਰ ਮਨੁੱਖ, ਅਸੁਰ ਆੜਾ ਲਾ ਕੇ ਨਿਸ਼ੇਧ ਬਣ ਜਾਂਦਾ ਫਿਰ ਦੈਂਤ, ਇਹ ਕਹਿੰਦੇ ਨੇ ਸੱਪ ਨੂੰ, ਤਰਹਿ ਨੀਚੇ ਪਤਾਲ ਲੋਕ, ਤਾਂ ਕੇ ਉਰਦ ਆਕਾਸ਼ ਲੋਕ, ਇਸੇ ਤਰ੍ਹਾਂ ਜਿਹ ਇਹ ਕੀਨ, ਇਹ ਆ ਜਿਹੜਾ ਮਾਤ ਲੋਕ, ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸੁਰ ਨਰ ਦੈਂਤ ਪੈਦਾ ਕੀਤੇ, ਪਤਾਲ ਆਕਾਸ਼, ਪਤਾ ਨਹੀਂ ਕਿੰਨੇ ਕੁ ਬ੍ਰਹਿਮੰਡ ਉਹਨੇ ਬਣਾ ਬਣਾਏ ਹੋਏ ਨੇ। ਇਹ ਸਾਰੇ ਕੁਦਰਤ ਦਾ ਹੀ ਨਜ਼ਾਰਾ ਹੈ। ਨਿਜ ਕਾਨ ਸੁਨ ਮਤਵਾਨ ਮਾਨਵ ਖੇਤ ਮੈਂ ਤਬ ਜਾਏ। ਮਹਾਰਾਜ ਦੇ ਬਚਨ ਸੁਣ ਕੇ ਫਿਰ ਖੇਤ ਦੇ ਵਿੱਚ ਜ਼ਿਮੀਂਦਾਰ ਚਲਿਆ ਗਿਆ ਹੈ। ਕੋ ਤੂੰ ਬੂਟਿਓ ਭਾਰ ਦੇਖਿਓ ਰਹੇ ਉਰ ਵਿਸਮਾਏ।
ਮਹਾਰਾਜ ਦਾ ਜੋ ਬਚਨ ਸੀ ਕਿ ਇੱਕ ਕਣਕ ਦਾ ਬੂਟਾ, ਇੱਕ ਬੂਝਾ ਪੱਟ ਕੇ ਦੇਖ। ਜਦੋਂ ਇਹਨੇ ਜਾ ਕਰਕੇ ਇੱਕ ਬੂਝਾ ਕਣਕ ਦਾ ਪੱਟਿਆ ਤਾਂ ਕੀ ਦੇਖ ਕੇ ਬੜਾ ਹੈਰਾਨ ਬਿਸਮਾਦ ਹੋ ਗਿਆ। ਕੀ ਦੇਖਦਾ ਹੈ? ਅੰਗਾਰ ਅਗਨੀ ਅਰੁਣ ਦੀਸਤ ਤੇਜ ਨਹਿ ਸਹਿ ਜਾਏ। ਬੂਟਾ ਪੁੱਟਿਆ, ਬੂਟੇ ਦੇ ਥੱਲੇ ਜਿਹੜੀ ਨਿਚਲੀ ਧਰਤੀ ਹੈ ਉਹਦੇ ਵਿੱਚ ਅੰਗਿਆਰ ਨੇ ਅੱਗ ਦੇ, ਜਿਵੇਂ ਕੋਲੇ ਹੁੰਦੇ ਨੇ ਨਾ, ਜਦੋਂ ਅੱਗ ਦੇ ਕੋਲੇ ਹੋ ਜਾਂਦੇ ਨੇ ਫਿਰ ਬਹੁਤ ਜ਼ਿਆਦਾ ਭਖ ਰਹੇ ਹੁੰਦੇ ਨੇ, ਪਰ ਅੱਗ ਮੱਚ ਨਹੀਂ ਰਹੀ ਹੁੰਦੀ, ਕੋਲਿਆਂ ਦੇ ਹੀ ਲਾਲ ਸੇਕ ਪੈ ਰਿਹਾ ਹੁੰਦਾ। ਉਹ ਥੱਲੇ ਸਾਰੀ ਧਰਤੀ ਇਸੇ ਤਰ੍ਹਾਂ ਦੀ ਹੈ, ਅੱਗ ਅੱਗ ਦੀ ਅੱਗ ਵਰਗੀ, ਪਰ ਉੱਤੇ ਕਣਕ ਹੋਈ ਵੀ ਹੈ। ਹੁਣ ਬੂਟਾ ਤਾਂ ਪੁੱਟ ਲਿਆ, ਥੱਲੇ ਦੇਖ ਰਿਹਾ ਬੜੀ ਅਗਨ ਹੈ। ਬਾਬਾ ਰਾਮ ਰਾਏ ਜੀ ਸੱਤਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਜਦੋਂ ਔਰੰਗਜ਼ੇਬ ਦੇ ਕੋਲ ਗਏ ਸੀ, ਉਹਨਾਂ ਨੇ ਵੀ ਇਹ ਕਰਾਮਾਤ ਕਰਕੇ ਦਿਖਾਈ ਸੀ। ਥੱਲੇ ਅੱਗ ਮੱਚਦੀ ਸੀ, ਉੱਤੇ ਬਾਗ ਲਾਇਆ ਹੋਇਆ ਸੀ, ਪਰ ਅੱਗ ਉਸ ਬਾਗ ਨੂੰ ਸਾੜਦੀ ਨਹੀਂ ਸੀ। ਇਹ ਇੱਕ ਕੌਤਕ ਦਿਖਾਇਆ ਸੀ ਔਰੰਗਜ਼ੇਬ ਨੂੰ। ਸਭ ਲੋਕ ਹੇਰਨ ਹੇਤ ਦੌਰੇ ਬਹੁਤ ਜਿਨ ਮਨ ਚਾਏ। ਇਹਨੇ ਹੁਣ ਜਦੋਂ ਬੂਟਾ ਪੁੱਟਿਆ, ਕੁਝ ਸੰਗਤਾਂ ਹੋਰ ਵੀ ਸੀ, ਇਹਨੇ ਫਿਰ ਰੌਲਾ ਪਾ ਦਿੱਤਾ ਕਿ ਦੇਖੋ ਕੁਦਰਤ ਦੇਖੋ, ਸਤਿਗੁਰਾਂ ਨੇ ਕੁਦਰਤ ਦਿਖਾਈ ਹੈ। ਸਾਰੇ ਲੋਕ ਦੇਖਦੇ ਨੇ ਜਾ ਕੇ ਕਿ ਉੱਤੇ ਕਣਕ ਹਰੀ ਭਰੀ ਖੜੀ ਹੈ, ਖੇਤੀ ਹਰੀ ਭਰੀ ਖੜੀ ਹੈ, ਥੱਲੇ ਅੰਗਿਆਰ ਹੀ ਅੰਗਿਆਰ ਨਜ਼ਰ ਆਉਂਦੇ ਹਨ। ਇਸ ਤਰ੍ਹਾਂ ਸਾਰੇ ਦੇਖ ਕੇ ਬੜੇ ਹੈਰਾਨ ਹੋ ਰਹੇ ਨੇ। ਹੀਰ ਹੀਰ ਅਚਰਜ ਮਾਨੈ ਅਗਨ ਪਰ ਪਿਖ ਖੇਤ। ਸਾਰਾ ਖੇਤ ਦੇਖਿਆ ਕਿ ਸਾਰਾ ਅੱਗ ਦੇ ਉੱਤੇ ਖੇਤ, ਸਾਰੀ ਫਸਲ ਕਣਕ ਦੀ ਹੋਈ ਵੀ ਹੈ। ਜੇ ਸ਼ੁਭਤ ਜਰਹੀ ਦਾਰ ਦਰੁੱਤ ਸਭ ਹਰੀ ਭੀਤ ਕਹਿ ਖੇਤ। ਜਿਹੜੀ ਬਹੁਤ ਤੇਜ਼ ਅਗਨੀ, ਦਾਰ ਕਹਿੰਦੇ ਨੇ ਲੱਕੜ ਨੂੰ, ਜਿਹਦੇ ਵਿੱਚ ਲੱਕੜ ਪਾਓ ਨਾਲ ਦੀ ਨਾਲ ਸਾੜ ਦਿੰਦੀ ਹੈ, ਕੁਝ ਵੀ ਪੈ ਜੇ ਅੱਗ ਦੇ ਵਿੱਚ ਸਾੜ ਦਿੰਦੀ ਹੈ। ਪਰ ਉਹੀ ਅੱਗ ਉੱਤੇ ਕਣਕ ਹੈ, ਉਹ ਹਰੀ ਭਰੀ ਖੜੀ ਹੈ, ਪਰ ਅੰਗਿਆਰ ਥੱਲੇ ਨੇ, ਪਰ ਉਹ ਸਾੜ ਨਹੀਂ ਰਹੀ। ਕਰਤਾਰ ਕੁਦਰਤ ਅਤ ਬਲਿਸ਼ਟ ਹੈ, ਕੀਨ ਅਚਰਜ ਬਾਤ। ਇਹੀ ਇੱਕ ਕੁਦਰਤ ਹੈ ਕਰਤਾਰ ਅਕਾਲ ਪੁਰਖ ਵਾਹਿਗੁਰੂ ਦੀ। ਉਸ ਵਾਹਿਗੁਰੂ ਦਾ ਬਲ ਹੈ, ਸ਼ਕਤੀ ਹੈ, ਉਹ ਅਚਰਜ ਹੈ ਜਿਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਕੁਦਰਤ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਆਪ ਇਸ ਤਰ੍ਹਾਂ ਦੇ ਬੇਅੰਤ ਕੌਤਕ ਕਰਦਾ ਹੈ। ਤੇ ਵੱਡੇ ਵੱਡੇ ਕੌਤਕ ਆਪਾਂ ਨੇ ਅੱਖਾਂ ਦੇ ਵੀ ਸਾਹਮਣੇ ਕਈ ਵਾਰੀ ਸੰਸਾਰ ਦੇ ਵਿੱਚ ਵਰਤਦੇ ਨੇ। ਆਹ ਦੇਖੋ, ਕਈ ਥਾਵੇਂ ਭੁਚਾਲ ਆ ਜਾਂਦਾ ਹੈ, ਬਿਲਡਿੰਗਾਂ ਗਿਰ ਜਾਂਦੀਆਂ ਨੇ। ਉਹਨਾਂ ਬਿਲਡਿੰਗਾਂ ਦੇ ਵਿੱਚੋਂ ਕਈ ਕਈ ਦਿਨਾਂ ਬਾਅਦ ਬੇਅੰਤ ਦੁਨੀਆ ਮਰ ਜਾਂਦੀ ਹੈ, ਪਰ ਉਹਨਾਂ ਵਿੱਚੋਂ ਕਈ ਦਿਨਾਂ ਬਾਅਦ ਇੱਕ ਬੱਚਾ ਵੀ ਜਿਉਂਦਾ ਨਿਕਲ ਆਉਂਦਾ।
ਆ ਹੁਣ ਆਪਣੇ ਇੰਡੀਆ ਦੇ ਵਿੱਚ ਹੀ ਜਿੱਦਣ ਜਹਾਜ਼ ਕ੍ਰੈਸ਼ ਹੋਇਆ, ਕਿੰਨੇ ਬੰਦੇ ਉਹਦੇ ਵਿੱਚ ਮਰ ਗਏ, ਪਰ ਇੱਕ ਬੰਦਾ ਸੀ ਜਿਹਨੂੰ ਕੁਛ ਵੀ ਨਹੀਂ ਹੋਇਆ। ਇਹ ਕੁਦਰਤ ਦਾ ਕਰਿਸ਼ਮਾ ਹੀ ਹੈ, ਉਹਨੂੰ ਕੁਛ ਵੀ ਨਹੀਂ ਹੋਇਆ। ਉਹਨੂੰ ਜਦੋਂ ਹੋਸ਼ ਆਈ ਉਹ ਸਰੀਰ ਠੀਕ ਠਾਕ। ਸੋ ਇਸ ਤਰ੍ਹਾਂ ਇਹ ਕਰਤਾਰ ਕਰਤੇ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਗੁਰੂ ਨਾਨਕ ਮਹਾਰਾਜ ਇਸ ਜ਼ਿਮੀਂਦਾਰ ਤੇ ਉਸ ਨਗਰ ਦੇ ਲੋਕਾਂ ਨੂੰ ਦਿਖਾ ਰਹੇ ਨੇ। ਹੈ ਅਗਨ ਉੱਪਰ ਕ੍ਰਿਸ਼ ਬਿਰਧਤ ਹਰੀ ਬਹੁ ਜੈ ਪਾਤ। ਉੱਤੇ ਬੜੀ ਹਰੀ ਹਰੀ ਖੇਤੀ ਖੜੀ ਹੈ, ਥੱਲੇ ਅੱਗ ਦੇ ਅੰਗਿਆਰ ਨੇ। ਸਾਰੇ ਬੜੇ ਅਚਰਜ ਮੰਨ ਕੇ ਇਸ ਗੱਲ ਨੂੰ ਸਮਝ ਰਹੇ ਨੇ ਕਿ ਹਾਂ, ਜੋ ਧੰਨ ਗੁਰੂ ਨਾਨਕ ਪਾਤਸ਼ਾਹ ਬਾਬਾ ਨਾਨਕ ਜੀ ਨਾਨਕ ਤਪਾ ਨਿਰੰਕਾਰ ਜੀ ਕਹਿੰਦੇ ਨੇ, ਇਹ ਗੱਲ ਸੱਚ ਹੈ ਕਿ ਕੁਦਰਤ ਬਲਵਾਨ ਹੈ, ਕੁਦਰਤ ਬਹੁਤ ਵੱਡੀ ਹੈ। ਕੁਦਰਤ ਦਾ ਹੀ ਕਰਿਸ਼ਮਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ 'ਚ ਸਾਰੇ ਵਰਤਦਾ ਹੈ। ਕਰਤਾਰ ਬਹੁਰ ਲਖਾਏ ਕੁਦਰਤ ਸਤਨਾਮ ਜਪਾਏ। ਜਦੋਂ ਸਾਰਿਆਂ ਨੂੰ ਯਕੀਨ ਹੋ ਗਿਆ ਕਿ ਕੁਦਰਤ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਸਾਰਿਆਂ ਵਿੱਚ ਅਨੁਭਵ ਸਰੂਪ ਹੋ ਕੇ ਸਮਾਈ ਹੋਈ ਹੈ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਭੌਰੇ ਬਣੇ ਤਾਂ ਸਤਿਗੁਰੂ ਮਹਾਰਾਜ ਨੇ ਫਿਰ ਉਹਨਾਂ ਸਾਰਿਆਂ ਨੂੰ ਸਤਨਾਮ ਜਪਾਏ, ਨਾਮ ਜਪਣ ਦੇ ਵਿੱਚ ਜੋੜਿਆ, ਅੰਮ੍ਰਿਤ ਰੂਪ ਬਾਣੀ ਦੇ ਸ਼ਬਦ ਲਿਖਾਏ, ਬਾਣੀ ਪੜ੍ਹਨ ਵਾਸਤੇ ਲਾਏ। ਫਿਰ ਹੋਰ ਰਹਿਮਤ ਕੀਤੀ, ਕਰ ਧਰਮਸ਼ਾਲਾ ਗ੍ਰਾਮ ਗ੍ਰਾਮੈ ਨਾਮ ਦਾਨ ਦ੍ਰਿੜਾਏ। ਇਸ ਤਰ੍ਹਾਂ ਇਹ ਸਤਿਗੁਰੂ ਮਹਾਰਾਜ ਦਾ ਸਿਧਾਂਤ ਸੀ, ਜਿੱਥੇ ਵੀ ਜਾ ਕੇ ਨਗਰ ਦੇ ਲੋਕਾਂ ਨੂੰ ਉਪਦੇਸ਼ ਦਿੰਦੇ, ਹੁਕਮ ਕਰਕੇ ਇੱਕ ਧਰਮਸ਼ਾਲਾ ਬਣਵਾਉਂਦੇ। ਫਿਰ ਹੁਕਮ ਕਰਦੇ ਕਿ ਸੁਬਾਹ ਤੇ ਸ਼ਾਮ ਤੁਸੀਂ ਸਾਰਿਆਂ ਨੇ ਇੱਥੇ ਇਕੱਠੇ ਹੋਣਾ ਹੈ, ਸਤ ਸੰਗਤ ਕਰਨੀ ਹੈ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਤੇ ਸਾਰਿਆਂ ਦੇ ਵਿੱਚ ਭਰਾਤਰੀ ਪਿਆਰ, ਬਹੁਤ ਗੱਲਾਂ ਕਿਉਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਸਿਧਾਂਤ ਸੀ ਮਹਾਰਾਜ ਉਹ ਇਹ ਸਾਰਾ ਦ੍ਰਿੜ ਕਰਾਉਂਦੇ ਸੀ। ਹੁਕਮ ਕਰਦੇ ਸੀ ਵੀ ਜਿਹੜਾ ਕੋਈ ਗਰੀਬ ਹੈ ਉਹਦੀ ਸਹਾਇਤਾ ਕਰਨੀ ਹੈ। ਸਾਰਿਆਂ ਨੇ ਇੱਕ ਏਕਤਾ ਦੇ ਵਿੱਚ, ਇਤਫਾਕ ਦੇ ਵਿੱਚ, ਪਿਆਰ ਦੇ ਵਿੱਚ, ਮਿਲਾਪ ਦੇ ਵਿੱਚ ਰਹਿਣਾ ਹੈ। ਇਸ ਤਰ੍ਹਾਂ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰਿਆਂ ਨੂੰ ਇੱਕ ਸਮਾਨ ਸਮਝਣਾ ਹੈ। ਇਸ ਤਰ੍ਹਾਂ ਨਗਰਾਂ ਨਗਰਾਂ ਦੇ ਵਿੱਚ ਜਾ ਕਰਕੇ ਮਹਾਰਾਜ ਉਹ ਧਰਮਸ਼ਾਲਾ ਬਣਵਾਉਣੀ, ਅੰਮ੍ਰਿਤ ਵੇਲੇ ਤੇ ਸ਼ਾਮ ਦਾ ਦੋ ਟਾਈਮ ਦਾ ਦੀਵਾਨ ਸਜਾਉਣ ਦਾ ਉਪਦੇਸ਼ ਦੇਣਾ, ਇਉਂ ਮਹਾਰਾਜ ਇਹ ਉਪਦੇਸ਼ ਦ੍ਰਿੜ ਕਰਾਇਆ ਕਰਦੇ ਸੀ। ਤਬ ਕੀਨ ਦੇਸ ਪਵਿੱਤਰ ਸਗਰੋ ਲਖੇ ਕੀਰਤ ਗਾਨ।
ਇਹ ਸਾਰਾ ਨਗਰ ਸਤਿਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਸਿੱਖੀ ਧਾਰਨ ਕੀਤੀ ਤੇ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਕਰਨ ਲੱਗੇ, ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਦੇ ਵਿੱਚ ਜੁੜੇ, ਨਾਮ ਜਪਣ ਲੱਗੇ। ਸੁਭ ਚਲੀ ਰੀਤ ਪੁਨੀਤ ਸਿੱਖੀ ਸਤਿਗੁਰੂ ਕੁਰਬਾਨ। ਇਸ ਕਰਕੇ ਸਾਰੇ ਹੀ ਸਤਿਗੁਰਾਂ ਤੋਂ ਕੁਰਬਾਨ ਕੁਰਬਾਨ ਸਦਕੇ ਜਾਂਦੇ ਨੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਇਹ ਸਾਰੇ ਕੁਰਬਾਨ ਜਾਂਦੇ ਨੇ, ਸਾਰੇ ਦੇਸ਼ ਦੇ ਵਿੱਚ, ਸਾਰੇ ਨਗਰਾਂ ਵਿੱਚ ਪਵਿੱਤਰ ਪੁਨੀਤ ਸਿੱਖੀ ਦੀ ਰੀਤ ਚਲਾ ਦਿੱਤੀ। ਨਰਕ ਨਰ ਕਰਹਿ ਕੀਰਤ ਪ੍ਰੀਤ ਜੁਤ ਉਦਰ ਉਤਰੀ ਸਰਧਾ ਨਾਮ। ਸਾਰਿਆਂ ਨੇ ਨਾਮ ਤੇ ਸ਼ਰਧਾ ਧਾਰਨ ਰੱਖੀ ਤੇ ਸਿੱਖੀ ਨਾਲ ਪਿਆਰ ਕਰਨ ਲੱਗੇ। ਬਰ ਪਰਮੰਦਾ ਵਰਗ ਸੁਮਰਨ ਧਰਮ ਅਰਥ ਹੈ ਕਾਮ। ਚਾਰ ਗੱਲਾਂ ਨੇ, ਧਰਮ, ਅਰਥ, ਕਾਮ ਤੇ ਮੋਖ। ਇਹ ਸ੍ਰੇਸ਼ਟ ਵਰ ਜਦੋਂ ਵੀ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰੂ ਦੇ ਚਰਨਾਂ 'ਚ ਜੁੜਦੇ ਹਾਂ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ ਪ੍ਰਾਪਤ ਹੁੰਦੀਆਂ ਨੇ। ਜਿਸ ਨਾਮ ਤੇ ਸੁਖ ਧਾਮ ਪ੍ਰਾਪਤ ਤਰੇ ਪਤਤ ਅਨੇਕ। ਕਿਉਂਕਿ ਜਿਸ ਨਾਮ ਤੋਂ ਵੱਡੇ ਵੱਡੇ ਪਾਪੀ ਵੀ ਤਰੇ, ਜਿਸ ਨਾਮ ਦੇ ਨਾਲ ਜੀਵਨ ਦੇ ਵਿੱਚ ਸੁੱਖਾਂ ਦਾ ਘਰ ਪ੍ਰਾਪਤ ਹੋ ਜਾਂਦਾ ਹੈ, ਸੁੱਖਾਂ ਦੀ ਦਾਤ ਮਿਲ ਜਾਂਦੀ ਹੈ। ਜੋ ਗੈਨ ਛੋਨੀ ਨਾਗ ਸਦਨਾ ਬ੍ਰਹਮੰਡ ਏਕ। ਕਿਉਂਕਿ ਜਿਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ 'ਚ ਸਾਰਾ ਹੀ ਬ੍ਰਹਮੰਡ ਹੈ, ਸਾਰੀ ਹੀ ਧਰਤੀ ਵੀ, ਆਕਾਸ਼ ਵੀ, ਨਾਗ ਪਤਾਲ ਲੋਕ ਵੀ, ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹਨ। ਤੇ ਕੋ ਮੁਨਾਫਿਕ ਨਾਮ ਪੂਰਬ ਫੇਰ ਸਤਿਗੁਰ ਦੀਨ। ਫਿਰ ਮਹਾਰਾਜ ਨੇ ਇੱਕ ਹੋਰ ਉਹਨਾਂ ਨਗਰਾਂ ਤੇ ਕਿਰ ਨਗਰ ਤੇ ਕਿਰਪਾ ਕੀਤੀ, ਉਹਨੂੰ ਮੁਨਾਫਿਕ ਨਗਰ ਕਹਿੰਦੇ ਸੀ, ਪਰ ਮਹਾਰਾਜ ਨੇ ਹੁਣ ਇਸ ਨਗਰ ਦਾ ਨਾਮ ਬਦਲ ਦਿੱਤਾ। ਪੁੰਦੇ ਸੁਆਲਿਓ ਰਖਿਓ ਕਰ ਰੀਤ ਰੁਚਿਰ ਨਵੀਨ। ਫਿਰ ਇਹਦਾ ਨਾਮ ਰੱਖਤਾ ਸੁਆਲਿਓ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਆਪਾਂ ਕਥਾ ਦਾ ਇੱਕ ਹੀ ਛੰਦ ਰਹਿੰਦਾ ਹੈ, ਫਿਰ ਕੀਰਤਨ ਆਰੰਭ ਹੋ ਜਾਣਾ, ਕੀਰਤਨ ਦਾ ਆਨੰਦ ਮਾਣਿਓ। ਮੁਨਾਫਿਕ ਦਾ ਅਰਥ ਹੁੰਦਾ ਹੈ ਬੇਈਮਾਨ, ਮਨ ਕਰਕੇ ਹੋਰ, ਮੁਖ ਕਰਕੇ ਹੋਰ। ਫਿਰ ਮਹਾਰਾਜ ਨੇ ਉਸ ਇਲਾਕੇ ਦਾ ਨਾਮ ਰੱਖਿਆ ਸੁਆਲਿਓ। ਸੁਆਲਿਓ ਸ਼ਬਦ ਜਪਜੀ ਸਾਹਿਬ ਦੇ ਵਿੱਚ ਵੀ ਆਉਂਦਾ ਹੈ। ਮਹਾਰਾਜ ਕਹਿੰਦੇ ਨੇ ਕੇਤੀ ਦਾਤ ਜਾਣੈ ਕੌਣ ਕੂਤ। ਇਉਂ ਸਤਿਗੁਰੂ ਪਾਤਸ਼ਾਹ ਜਦੋਂ ਜਪਜੀ ਸਾਹਿਬ ਉਚਾਰਨ ਕਰਦੇ ਹਨ, ਕੀਤਾ ਤਾਨ ਸੁਆਲਿਓ ਰੂਪ। ਰੂਪ ਮੈਨੇ ਸੁੰਦਰ, ਸੋਹਣਾ, ਬਹੁਤ ਵਧੀਆ। ਮਹਾਰਾਜ ਨੇ ਫਿਰ ਕਿਉਂਕਿ ਸਾਰੀ ਸਿੱਖੀ ਪ੍ਰਗਟ ਕਰ ਦਿੱਤੀ, ਪ੍ਰੇਮ ਬਣਾ ਦਿੱਤਾ ਸਾਰਿਆਂ ਦੇ ਵਿੱਚ, ਸੁਬਹ ਸ਼ਾਮ ਸਤਸੰਗਤ ਹੁੰਦੀ ਹੈ। ਇਸ ਕਰਕੇ ਹੁਣ ਸਾਰਿਆਂ ਨੂੰ ਸਤਿਗੁਰੂ ਮਹਾਰਾਜ ਨੇ ਮੁਨਾਫਿਕ ਬੇਈਮਾਨੀ ਤੋਂ ਸੁਆਲਿਓ ਸੁੰਦਰਤਾ ਦਾ ਇਲਾਕਾ, ਸੋਹਣਾ ਇਲਾਕਾ। ਜਿਵੇਂ ਅੱਜ ਵੀ ਆਪਾਂ ਕਹਿੰਦੇ ਹਾਂ ਕਿ ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਪਵਿੱਤਰਤਾ ਦਾ ਦਰਜਾ ਦਿੱਤਾ ਜਾਵੇ, ਇਹ ਉਹ ਸਾਰੇ ਇਲਾਕੇ ਨੂੰ ਹੀ ਮਹਾਰਾਜ ਪਵਿੱਤਰਤਾ ਦਾ ਦਰਜਾ ਦਿੰਦੇ ਹਨ। ਇਸ ਭਾਂਤ ਕਰ ਉਪਕਾਰ ਤਿਨ ਪਰ ਚਲਨ ਮਨਸਾ ਕੀਨ, ਇਹੋ ਰਹਿਮਤਾਂ ਕਰਕੇ ਸਤਿਗੁਰੂ ਉੱਥੋਂ ਚੱਲੇ। ਪਵ ਸੇਤ ਕੀਰਤ ਕਰਨ ਧਰਨੀ ਜਾਹੇ ਸਿੱਖ ਸੁਖ ਦੀਨ। ਇਸ ਧਰਤੀ ਦੇ ਉੱਤੇ ਸਤਿਗੁਰੂ ਮਹਾਰਾਜ ਨੇ ਕੀਰਤੀ ਦਾ ਇੱਕ ਪੁਲ ਬੰਨ੍ਹ ਦਿੱਤਾ। ਸਾਡੇ ਗੁਰਸਿੱਖਾਂ ਦੇ ਲਈ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਉਂ ਸਿੱਖਾਂ ਨੂੰ ਸੁੱਖ ਦੇਣ ਵਾਸਤੇ ਆਪਣੀਆਂ ਰਹਿਮਤਾਂ ਕੀਤੀਆਂ। ਕਰ ਭੂਪ ਪਰਜਾ ਪਰ ਖੁਸ਼ੀ ਗੁਰ ਗਏ ਆਨ ਸਥਾਨ। ਇਉਂ ਰਹਿਮਤਾਂ ਕਰਕੇ ਰਾਜੇ ਤੇ ਵੀ, ਜਿਹੜਾ ਸਾਰਿਆਂ ਨੂੰ ਭੁਲੇਖੇ 'ਚ ਰੱਖ ਕੇ ਆਪਣੇ ਆਪ ਨੂੰ ਰੱਬ ਬਣਿਆ ਬੈਠਾ ਸੀ, ਸਾਰੀ ਪਰਜਾ ਤੇ ਵੀ ਰਹਿਮਤ ਕਰਕੇ ਸਤਿਗੁਰੂ ਮਹਾਰਾਜ ਉੱਥੋਂ ਅੱਗੇ ਗਏ। ਪਸ਼ਚਾਤ ਨਰ ਝੂਰਤ ਹਿਰਦੈ ਤਬ ਰਹੈ ਹਮ ਅਨਜਾਨ। ਫਿਰ ਹੁਣ ਸਾਰੇ ਪਸ਼ੂ ਝੂਰਦੇ ਨੇ। ਕਿਉਂ ਝੂਰਦੇ ਨੇ? ਕਿਉਂ ਜਦੋਂ ਬਾਣੀ ਪੜ੍ਹਨ ਲੱਗੇ, ਸਤ ਸੰਗਤ ਹੋਣ ਲੱਗੀ, ਹਿਰਦੇ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋਣ ਲੱਗਿਆ, ਹੁਣ ਮਨ ਇੱਕ ਗੱਲੋਂ ਝੂਰਦਾ ਹੈ। ਕਿਉਂ ਝੂਰਦੇ ਨੇ? ਕਰ ਸੇਵ ਤਿਨ ਕੀ ਤ੍ਰਿਪਤ ਭੈ ਨਹਿ ਪਾਏ ਦਰਸ ਅਮੋਲ। ਕਹਿੰਦੇ ਸਾਡੇ ਭਾਗ ਜਾਗੇ ਸੀ, ਗੁਰੂ ਨਾਨਕ ਪਾਤਸ਼ਾਹ ਸਾਡੇ ਕੋਲ ਆਏ ਸੀ, ਜਿਨ੍ਹਾਂ ਦੇ ਦਰਸ਼ਨ ਅਮੋਲ ਸਨ, ਉਹਨਾਂ ਦੀ ਕੋਈ ਕੀਮਤ ਨਹੀਂ ਸੀ, ਪਰ ਅਸੀਂ ਜ਼ਿਆਦਾ ਸਮਾਂ ਦਰਸ਼ਨ ਨਹੀਂ ਕਰ ਸਕੇ। ਇਸ ਕਰਕੇ ਮਹਾਰਾਜ ਨੂੰ ਉਸ ਸਮੇਂ ਅਸੀਂ ਸਿਆਣ ਨਹੀਂ ਸਕੇ। ਇਸ ਕਰਕੇ ਆਪਣੇ ਮਨ ਕਰਕੇ ਝੂਰਦੇ ਨੇ ਕਿ ਸਾਨੂੰ ਰਾਹ ਤਾਂ ਤੋਰ ਗਏ ਨੇ, ਹੁਣ ਗਿਆਨ ਹੋਇਆ ਤੇ ਹੁਣ ਸਤਿਗੁਰਾਂ ਨੂੰ ਅਸੀਂ ਜ਼ਿਆਦਾ ਸਮਾਂ ਰੱਖ ਕੇ ਸੇਵਾ ਨਹੀਂ ਕਰ ਸਕੇ। ਭਜ ਸਰਨ ਗੁਰ ਸੰਤੋਖ ਸਿੰਘ ਨਿਤ ਪਾਏ ਆਨੰਦ ਅਡੋਲ। ਚੂੜਾਮਨ ਕਵੀ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਸਾਰਾ ਇਤਿਹਾਸ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਤੱਕ ਲਿਖਿਆ ਹੈ, ਉਹ ਇਹ ਗੱਲ ਲਿਖਦੇ ਹਨ ਕਿ ਗੁਰੂ ਦੀ ਸ਼ਰਨ ਦੇ ਵਿੱਚ ਗੁਰੂ ਦੀ ਸਿੱਖੀ ਸੰਤੋਖ ਸਿੰਘ ਨੇ ਧਾਰਨ ਕੀਤੀ ਤੇ ਸਿੱਖੀ ਧਾਰਨ ਕਰਕੇ ਮੈਂ ਗੁਰੂ ਕਾ ਇਤਿਹਾਸ ਲਿਖਦਾ ਹੋਇਆ ਅਡੋਲ ਅਵਸਥਾ ਦੀ ਦਾਤ ਮੈਨੂੰ ਵਾਹਿਗੁਰੂ ਨੇ ਬਖਸ਼ੀ ਹੈ। ਨਿਤ ਪਾਏ ਆਨੰਦ ਅਡੋਲ, ਅਡੋਲ ਆਨੰਦ ਦੀ ਪ੍ਰਾਪਤੀ ਹੋਈ ਹੈ। ਸੋ ਆਪਾਂ ਨੂੰ ਵੀ ਇਹ ਅਡੋਲ ਪ੍ਰਾਪਤੀ ਹੋ ਸਕਦੀ ਹੈ। ਆਪਾਂ ਵੀ ਸਿੱਖੀ ਧਾਰਨ ਕਰੀਏ, ਗੁਰੂ ਦੇ ਲੜ ਲੱਗੀਏ, ਗੁਰੂ ਦੇ ਪਿਆਰ ਦੇ ਵਿੱਚ ਜੁੜੀਏ, ਗੁਰਬਾਣੀ ਨਾਲ ਜੁੜੀਏ, ਜੀਵਨ ਸਫਲਾ ਹੋਵੇ। ਸੋ ਅੱਜ ਮੈਂ ਫੇਰ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹਰਿਮੰਦਰ ਸਾਹਿਬ ਜੀਆਂ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲਾ ਪ੍ਰਕਾਸ਼ ਕੀਤਾ।
ਪਹਿਲੀ ਪ੍ਰਕਾਸ਼ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਮੁਬਾਰਕਾਂ। ਹੋਈਆਂ ਭੁੱਲਾਂ ਮਾਫ ਕਰਨੀਆਂ। ਆਖਰੀ ਪੰਕਤੀਆਂ ਪੜ੍ਹ ਕੇ ਬੜੇ ਪਿਆਰ ਦੇ ਨਾਲ ਫਤਿਹ ਪ੍ਰਵਾਨ ਕਰਨੀ। ਕਰ ਸੇਵ ਤਿਨ ਕੀ ਤ੍ਰਿਪਤ ਭੈ ਨ ਹੈ ਪਾਏ ਦਰਸ ਅਮੋਲ। ਭਜ ਸਰਨ ਗੁਰ ਸੰਤੋਖ ਸਿੰਘ ਨਿਤ ਪਾਏ ਆਨੰਦ ਅਡੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ ਸਰਦਾ ਕਰ ਸੇਵੰਦੇ ਗੁਰੂ।